Preet Motors Moga. ਦੋਸਤੋ, ਅੱਜ ਇਸ ਵੀਡੀਓ 'ਚ ਆਪਾਂ ਦੱਸਾਂਗੇ ਵੀ ਟੱਚਲੈਸ ਵਾਸ਼ ਹੁੰਦੀ ਕੀ ਹੈ। ਗੱਡੀ ਦੇ ਉੱਪਰ ਬਰਸਾਤ ਵਾਲਾ ਪਾਣੀ ਤੇ ਜੋ ਬਰਸਾਤ ਦੇ ਨਾਲ ਉੱਪਰੋਂ ਧੂੰਆਂ, ਸਭ ਕੁਝ ਪਾਣੀ ਦੇ ਨਾਲ ਆ ਕੇ ਜੰਮਦਾ ਤੇ ਧਰਾਲਾਂ ਪਈਆਂ ਹੋਈਆਂ, ਇਹਨੂੰ ਆਪਾਂ ਟੱਚਲੈਸ ਵਾਸ਼ ਮਾਰ ਕੇ ਕਲੀਨ ਕਰਾਂਗੇ। ਪੂਰੀ ਵੀਡੀਓ ਦੇਖ ਲਿਓ। ਟੱਚਲੈਸ ਵਾਸ਼ ਦੇ ਵਿੱਚ ਮਤਲਬ ਇਹ ਹੁੰਦਾ ਹੈ ਵੀ ਕੈਮੀਕਲ ਮਾਰ ਕੇ ਛੱਡ ਦੇਣਾ ਹੈ, ਉਸ ਤੋਂ ਬਾਅਦ ਆਪਾਂ ਇਹਨੂੰ ਕੋਈ ਰਬ ਨਹੀਂ ਕਰਨਾ। ਦੂਸਰੀ ਵਾਰੀ ਇਹਨੂੰ ਫੋਮ ਮਾਰਨੀ ਹੈ, ਫਿਰ ਆਪਾਂ ਰਬ ਕਰਨਾ ਹੈ। ਪਹਿਲੇ ਤਾਂ ਇਸ ਗੱਡੀ ਦੀ ਕੰਡੀਸ਼ਨ ਦੇਖ ਲਓ, ਨਵੇਂ ਵਰਗੀ ਕੰਡੀਸ਼ਨ ਹੈ, ਸੈਰਾਮਿਕ ਹੋਈ ਹੋਈ ਹੈ, ਨਵਿਆਂ ਵਰਗੀ ਗੱਡੀ ਹੈ। ਇਹਦੇ ਉੱਪਰ ਜਦੋਂ ਸੈਰਾਮਿਕ ਹੋ ਜਾਂਦੀ ਹੈ, ਇਹਦੇ ਤੇ ਬਾਹਲੇ ਮਿੱਟੀ ਘੱਟਾ ਜੰਮਦੀ ਨਹੀਂ। ਪਰ ਜਦੋਂ ਇਦਾਂ ਦੀ ਹਾਲਾਤ ਹੋਣ ਤੇ ਆਪਾਂ ਇਕੱਲਾ ਪਾਣੀ ਮਾਰ ਕੇ ਇਸ ਮੈਲ ਨੂੰ ਲਾਹੁਣਾ ਚਾਹੀਏ ਤੇ ਪੇਂਟ ਖਰਾਬ ਹੁੰਦਾ, ਉਹ ਸਵੈਲ ਮਾਰਕ ਪੈ ਜਾਂਦੇ ਨੇ। ਸਵੈਲ ਮਾਰਕ ਜਿਹੜੇ ਹੈਗੇ ਆ, ਉਹ ਗੱਡੀ ਦੀ ਪੇਂਟ ਨੂੰ ਖਰਾਬ ਕਰਦੇ ਆ। ਨੰਬਰ ਇੱਕ, ਗੱਡੀ ਦੀ ਹਾਲਤ ਤੁਸੀਂ ਦੇਖ ਲਈ ਗੰਦੀ ਦੀ। ਹੁਣ ਆਪਾਂ ਮਾਰਾਂਗੇ ਤੇ ਟੱਚਲੈਸ ਫੋਮ। ਲਓ ਜੀ ਦੋਸਤੋ, ਟੱਚਲੈਸ ਫੋਮ ਦੇ ਵਿੱਚ ਕੁਝ ਕੈਮੀਕਲ ਇਦਾਂ ਹੁੰਦੇ ਨੇ ਜਿਹੜੇ ਕਿ ਮੈਲ ਨੂੰ ਰਿਮੂਵ ਕਰਦੇ ਆ, ਸੌਫਟ ਕਰਦੇ ਆ, ਰਬ ਨਹੀਂ ਕਰਨਾ ਪੈਂਦਾ। ਗੱਡੀ ਤੇ ਉੱਪਰ ਕੰਡੀਸ਼ਨ ਤੇ ਡਿਪੈਂਡ ਕਰਦਾ ਹੈ ਕਿ ਫੋਮ ਅਸੀਂ ਇੱਕ ਵਾਰੀ ਮਾਰਨੀ ਹੈ ਜਾਂ ਦੋ ਵਾਰੀ ਮਾਰਨੀ ਹੈ। ਪਹਿਲੀ ਵਾਰੀ ਫੋਮ ਮਾਰ ਕੇ ਇਹਦੇ ਉੱਪਰ ਸਾਰੀ ਗੰਦਗੀ ਰਿਮੂਵ ਕੀਤੀ ਜਾਂਦੀ ਹੈ। ਤੁਸੀਂ ਦੇਖੋ ਵੀ ਜਿੱਥੇ ਕਾਲਾਪਨ ਆ ਉੱਥੇ ਫੋਮ ਵੱਜ ਗਈ। ਇਸ ਫੋਮ ਨੇ ਰਿਜ਼ਲਟ ਕੀ ਦੇਣੇ ਹੈ, ਕਾਰਨ ਕੀ ਹੈਗਾ? ਮੇਰਾ ਦੱਸਣ ਦਾ ਮਤਲਬ ਇਹ ਹੈ ਵੀ ਬਹੁਤ ਸਾਰੇ ਦੋਸਤ ਮਹਿੰਗੀਆਂ ਗੱਡੀਆਂ ਲੈ ਲੈਂਦੇ, ਸੈਰਾਮਿਕ ਵੀ ਕਰਵਾ ਲੈਂਦੇ ਆ, ਹਰੇਕ ਚੀਜ਼ ਦੀ ਗਰੰਟੀ ਇਹ ਉਹ। ਦੋਸਤੋ, ਮੈਂ ਉਸ ਸ਼ਬਦਾਂ 'ਚ ਨਹੀਂ ਆਉਣਾ ਚਾਹੁੰਦਾ। ਹੁਣ ਮਿੱਟੀ ਉਤਰਦੀ ਵੇਖੋ ਵੀ ਕਿਵੇਂ ਹੈ। ਕੁਆਲਿਟੀ ਲੈਣੀ ਹੈ ਜਾਂ ਗਰੰਟੀ ਲੈਣੀ ਹੈ? ਜਦੋਂ ਤੁਸੀਂ ਕੁਆਲਿਟੀ ਦਾ ਕੰਮ ਕਰਾ ਲਿਆ, ਗਰੰਟੀ ਆਪੇ ਆ ਜਾਣੀ ਹੈ। ਕੁਛ ਕੁ ਮਿੰਟ ਆਪਾਂ ਛੱਡਣਾ, ਉਸ ਤੋਂ ਬਾਅਦ ਇਹਦੇ 'ਤੇ ਪਾਣੀ ਮਾਰਨਾ, ਫਿਰ ਦੁਬਾਰਾ ਇਹਦੇ 'ਤੇ ਫੋਮ ਮਾਰਨੀ ਹੈ, ਫਿਰ ਆਪਾਂ ਇਹਦੇ 'ਤੇ ਕੱਪੜਾ ਮਾਰਨਾ, ਫਿਰ ਇਹਦੇ 'ਤੇ ਵਾਟਰ ਬੇਸ ਵੈਕਸ ਮਾਰਨੀ ਹੈ। ਹੁਣ ਹਾਈ ਪ੍ਰੈਸ਼ਰ ਪੰਪ ਦੇ ਨਾਲ ਇਹਨੂੰ ਚਲਾ ਕੇ ਇਹਦੀ ਸਾਰੀ ਜਿਹੜੀ ਡਸਟ ਰਿਮੂਵ ਹੈ, ਉਹ ਰਿਮੂਵ ਕੀਤੀ ਜਾਣੀ ਹੈ ਡਸਟ। ਜੇ ਤੁਸੀਂ ਵੀ ਚਾਹੁੰਦੇ ਹੋ ਤੁਹਾਡੀ ਗੱਡੀ ਐ ਨਵਿਆਂ ਵਾਂਗੂ ਚਮਕੀ ਜਾਵੇ ਤੇ ਐ ਮੈਲ ਉਤਰੇ, ਤੇ Preet Motors Moga, Kotkapura bypass. ਲਿਫਟਾਂ ਲੱਗੀਆਂ ਹੋਈਆਂ, ਹਾਈ ਪ੍ਰੈਸ਼ਰ ਪਾਣੀ ਹੈ, ਪਰ ਲੋਕ ਆਡੀਅੰਸ ਕੀ ਚਾਹੁੰਦੀ ਹੈ? ਕੁਆਲਿਟੀ ਨਹੀਂ ਲੈਣਾ ਚਾਹੁੰਦੀ, ਤਾਂ ਮੈਂ ਉਹਨਾਂ ਬੰਦੇ ਦਾ ਕੰਮ ਨਹੀਂ ਕਰਦਾ ਕਿਉਂਕਿ ਮੈਂ ਮੋੜ ਦਿੰਦਾ। ਦੇਖੋ, ਮੈਂ ਕੰਮ ਕਰਨਾ ਕੁਆਲਿਟੀ ਦਾ, ਮੈਨੂੰ ਨੰਬਰ ਆਫ ਪਰਸਨ ਨਹੀਂ ਵੱਧ ਚਾਹੀਦੇ, ਨੰਬਰ ਆਫ ਪਰਸਨ ਗੱਡੀਆਂ ਨਹੀਂ ਵੱਧ ਚਾਹੀਦੀਆਂ। ਜਿਹੜੇ ਬੰਦਿਆਂ ਨੇ ਕੰਮ ਕੁਆਲਿਟੀ ਦਾ ਕਰਾਉਣਾ, ਯਾਦ ਕਰ ਸਕਦੇ। ਤੁਸੀਂ ਦੇਖੋ ਵੀ ਟੱਚਲੈਸ ਫੋਮ ਦੇ ਨਾਲ ਜਿਹੜਾ ਦੋ ਤਿੰਨ ਮਹੀਨਿਆਂ ਦੀਆਂ ਦੋ ਤਿੰਨ ਬਰਸਾਤਾਂ ਤੇ ਪਈਆਂ ਹੋਈਆਂ ਸੀ, ਉਹ ਸਾਰੀ ਦੀਆਂ ਸਾਰੀਆਂ ਰਿਮੂਵ ਹੋ ਚੁੱਕੀਆਂ। ਮੈਲ ਕਿੱਦਾਂ ਉੱਪਰ ਰਹੀ ਆ। ਇਹੀ ਮੈਲ ਅਸੀਂ ਕੱਪੜੇ ਨਾਲ ਅਗਰ ਰੱਬ ਕਰਦੇ, ਹੋਰ ਸੈਂਟਰ ਤੇ ਹੁੰਦੀ ਵਾਸ਼ਿੰਗ ਯੂਨਿਟ ਤੇ, ਤਾਂ ਉਹਨਾਂ ਨੇ ਗਿੱਲਾ ਕਰਕੇ ਫੇਰ ਲਾਹੁਣਾ ਸੀ।
ਉੱਥੇ ਕੀਤੀ ਸੈਰਾਮਿਕ ਕੀ ਕਰੂਗੀ? ਸੋ ਦੋਸਤੋ, ਮੈਂ ਹੀ ਤੁਹਾਨੂੰ ਸਮਝਾ ਰਿਹਾ, ਜਿਹੜੇ ਦੋਸਤਾਂ ਨੇ ਕੰਮ ਚੰਗਾ ਕਰਾਉਣਾ ਹੋਵੇ, ਮੈਂ ਹਾਜ਼ਰ ਹਾਂ। ਕੁਛ ਕੁ ਕਮੀਆਂ ਸੀ ਸਾਡੀਆਂ ਪਹਿਲਾਂ, ਕਿਉਂਕਿ ਮੈਂ ਉੱਥੇ ਨਹੀਂ ਸੀ। ਦੇਖੋ, ਉਹ ਇਨਸਾਨ ਨਹੀਂ ਜਿਹੜਾ ਆਪਣੀ ਗਲਤੀ ਨਹੀਂ ਮੰਨਦਾ। ਲੜਕੇ ਸੀ। ਹੁਣ ਆਪਾਂ ਇਹ 'ਤੇ ਲਾ ਰਹੇ ਹਾਂ water base wax. Water base wax ਕਰਨ ਨਾਲ ਇਹਦੇ ਤੇ ਹੋਰ ਵੀ ਸ਼ਾਈਨ ਆ ਜਾਊਗੀ, ਇਹਦੇ ਤੇ ਡਸਟ ਨਹੀਂ ਖੜੂਗੀ, ਇਹਦੇ ਤੇ ਕੋਈ ਦਾਗ ਨਹੀਂ ਪਊਗਾ, ਇਹਦੇ ਤੇ ਛਿੱਟ ਦਾ ਕੋਈ ਅਸਰ ਨਹੀਂ ਹੋਊਗਾ। ਅਲੱਗ-ਅਲੱਗ ਗੱਡੀਆਂ 'ਚ ਅਲੱਗ-ਅਲੱਗ ਫਾਰਮੂਲੇ ਯੂਜ਼ ਕੀਤੇ ਜਾਂਦੇ। ਹਰ ਇੱਕ ਵਿਅਕਤੀ ਇਸ ਵੀਡੀਓ ਨੂੰ ਵੇਖ ਕੇ ਕਵੇ ਵੀ ਬਾਈ ਜੀ, ਮੈਨੂੰ ਇਹਦੇ ਵਰਗੀ ਕਰ ਦਿਓ। ਗੱਡੀ ਦੇ ਪੇਂਟ ਦੀ ਕੰਡੀਸ਼ਨ ਦੇਖੀ ਜਾਂਦੀ ਹੈ, ਫਿਰ ਉਹਦੀ ਕੰਮ ਦੀ ਜੌਬ ਨੂੰ ਡਨ ਕੀਤਾ ਜਾਂਦਾ। ਸੈਰਾਮਿਕ ਵੀ ਕਰੀਦੀ ਹੈ, ਡਾਇਰੈਕਟਲੀ ਵੀ ਕਰੀਦੀ ਹੈ। ਪੂਰੀਆਂ ਵੀਡੀਓ ਦੇਖਿਓ। Preet Motors Moga, ਨਵੀਂ ਗੱਲ ਤੇ ਨਵੀਂ ਜਾਣਕਾਰੀ, ਕਿਉਂਕਿ ਡਿਟੇਲਿੰਗ ਯੂਨਿਟ ਦੇ ਵਿੱਚ ਤੇ ਡੱਗ ਦੇ ਵਿੱਚ ਬੜਾ ਜ਼ਮੀਨ ਅਸਮਾਨ ਦਾ ਫਰਕ ਹੈ। ਜਦੋਂ ਲਿਫਟ ਤੇ ਚੱਕਦੇ ਹੋ, ਸਾਰੇ ਪਾਸੇ ਅਲਾਈ ਵੀਲਾਂ ਤੇ ਕੱਪੜਾ ਘੁੰਮਦਾ। ਜਦੋਂ ਤੁਸੀਂ ਸਿੰਪਲ ਇੱਕ ਰੈਪ ਤੇ ਚੜ੍ਹਾ ਲੈਂਦੇ ਹੋ, ਇਕੱਲਾ ਪਾਣੀ ਵੱਜ ਜਾਂਦਾ। ਹੋ ਸਕਦਾ ਮੇਰੇ ਨਾਲੋਂ ਦਸ, ਵੀਹ, ਪੰਜਾਹ, ਸੌ ਰੁਪਈਆ ਗੱਡੀ ਸਸਤੀ ਧੋਂਦੇ ਹੋਣ। ਕੈਮੀਕਲਾਂ ਦੇ ਖਰਚੇ, ਲੇਬਰ ਦਾ ਖਰਚਾ, ਹਰੇਕ ਚੀਜ਼ ਦੀ ਕੋਸਟਿੰਗ ਹੁੰਦੀ ਹੈ ਜੇ ਕੰਮ ਦੀ ਕੁਆਲਿਟੀ ਚਾਹੁੰਦੇ ਹੋ। ਹੁਣ ਆਪਾਂ ਪਾਣੀ ਮਾਰ ਰਹੇ ਹਾਂ ਤੇ ਤੁਸੀਂ ਦੇਖੋ ਵੀ ਇਹ ਤੇ ਪਾਣੀ ਖੜ੍ਹ ਰਿਹਾ, ਕਿਉਂਕਿ ਆਲਰੇਡੀ ਸ਼ੌਂਕ ਨਾਲ ਗੱਡੀ ਦਾ ਕੰਮ ਕਰੀਏ ਤੇ ਸ਼ੌਂਕ ਨਾਲ ਰੱਖੀਏ, ਫਿਰ ਹੀ ਪਤਾ ਲੱਗਦਾ। ਬਿਲਕੁਲ ਡ੍ਰੌਪਸ ਮੋਤੀਆਂ ਦੀ ਤਰ੍ਹਾਂ ਖੜ੍ਹੇ ਆ, ਸ਼ਾਈਨ ਪੂਰੀ ਹੈਗੀ ਹੈ। ਅਗਰ ਤੁਸੀਂ ਵੀ ਆਪਣੀ ਗੱਡੀ ਦਾ ਕੰਮ ਕਰਾਉਣਾ ਚਾਹੁੰਦੇ ਹੋ, ਯਾਦ ਕਰ ਲਿਓ Preet Motors Moga. Mobile number ਅਠਾਨਵੇਂ ਸੱਤ ਸਤਾਈ ਤੇ ਸਤਾਈ ਅੱਠ ਚੁਤਾਲੀ। ਸ਼ਾਪ ਦਾ ਨੰਬਰ ਹੈਗਾ ਜੀ ਅੱਸੀ ਇੱਕ ਸੌ ਛਿਆਲੀ ਤੇ ਛਪੰਜਾ ਹਜ਼ਾਰ। ਮੈਂ ਇੱਕੋ ਗੱਲ ਕਹੂੰਗਾ, ਕੁਆਲਿਟੀ ਲਿਆ ਕਰੋ, ਗਰੰਟੀ ਨਾ ਮੰਗਿਆ ਕਰੋ। ਗਰੰਟੀ ਆਪੇ ਮਿਲ ਜਾਂਦੀ ਹੈ। ਅਗਰ ਤੁਸੀਂ ਚੌਵੀ ਕੈਰਟ ਦਾ ਗੋਲਡ ਲੈਂਦੇ ਆ ਤੇ ਉਹ ਕਿਤੇ ਵੀ ਕਾਲਾ ਨਹੀਂ ਹੋਏਗਾ। ਜੇ ਤੁਸੀਂ ਇੱਕੀ ਬਾਈ ਕੈਰਟ ਦਾ ਲੈਂਦੇ ਆ ਤੇ ਉਹ ਕਾਲਾ ਵੀ ਪਏਗਾ ਤੇ ਚਮਕ ਵੀ ਮਰੇਗੀ। ਫਿਰ ਉਹਦੀ ਗਰੰਟੀਆਂ ਕੀ ਰਹਿ ਗਈਆਂ? ਕੁਆਲਿਟੀ ਮਸਟ ਹੈ। ਗੱਡੀ ਦੀ ਸ਼ਾਈਨ ਪੂਰੀ ਹੈਗੀ ਹੈ, ਚਮਕ ਰਹੀ ਹੈ। Preet Motors Moga, ਨਵੀਂ ਜਾਣਕਾਰੀ, ਨਵੀਂ ਵੀਡੀਓ, ਸੇਵਾ ਦਾ ਇੱਕ ਵਾਰੀ ਮੌਕਾ ਜ਼ਰੂਰ ਦਿਓ। ਕੋਟਕਪੂਰਾ ਬਾਈਪਾਸ, ਸਾਈ ਮੰਦਰ, ਗਿੱਲ ਰੋਡ ਚੌਂਕ ਦੇ ਵਿਚਾਲੇ Preet Motors Moga. Mobile number ਅਠਾਨਵੇਂ ਸੱਤ ਸਤਾਈ ਸਤਾਈ ਅੱਠ ਚੁਤਾਲੀ। ਗੱਡੀ ਨਵਿਆਂ ਵਰਗੀ ਚਾਹੁੰਦੇ ਹੋ ਤੇ ਬਾਈ ਜੀ ਜਦੋਂ ਮਰਜ਼ੀ ਆ ਜਾਓ, ਨਵੀਂ ਬਣਾ ਕੇ ਤੋਰਾਂਗੇ। Thank you.